ਅੱਜ ਇਸ ਦਾ ਪਾਰਟ ਜਿਸ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਦੋ ਕੰਪੈਕਟਰ ਜਿਹੜੇ ਬਣੇ ਨੇ, ਜੋ ਤਿਆਰ ਹੋ ਗਏ ਨੇ, ਜਿਹਦਾ ਅੱਜ ਇੱਕ ਦਾ ਮਹੂਰਤ ਕਰ ਦਿੱਤਾ। ਤਕਰੀਬਨ 5 ਕਰੋੜ ਦੀ ਲਾਗਤ ਦੇ ਨਾਲ ਇਹ ਕੰਪੈਕਟਰ ਤਿਆਰ ਹੋਏ ਨੇ, ਜਿਹਦੇ ਵਿੱਚ ਬਿਲਡਿੰਗ ਔਰ ਸਾਰੀ ਮਸ਼ੀਨਰੀ ਔਰ ਤਕਰੀਬਨ ਜਿੰਨੇ ਵੀ ਆਸ-ਪਾਸ ਦੇ ਵਾਰਡ ਨੇ, ਤਕਰੀਬਨ ਤਿੰਨ ਚਾਰ ਵਾਰਡਾਂ ਦੇ ਵਿੱਚ ਜਿੰਨਾ ਕੂੜਾ ਹੈ ਮਹੱਲਿਆਂ ਦੇ ਵਿੱਚ ਇਕੱਠਾ ਹੁੰਦਾ ਸੀ, ਅੱਜ ਇਸ ਕੰਪੈਕਟਰ ਤੇ ਆ ਜਾਏਗਾ।
ਔਰ ਪਿੱਛੇ ਤੁਸੀਂ ਹੁੱਕ ਲੋਡਰ ਦੇਖ ਲਿਆ, ਗੱਡੀ ਲੱਗੀ ਹੋਈ ਹੈ। ਸੋ ਇਹਦੇ ਵਿੱਚ ਬਹੁਤ ਵੱਡੀ ਕਪੈਸਿਟੀ ਵਿੱਚ ਜਿਹੜਾ ਕੂੜਾ ਕੰਪਰੈਸ ਹੋ ਕੇ, ਕੰਪੈਕਟ ਕਰਕੇ ਅਸੀਂ ਇਹ ਡੰਪ ਤੇ ਭੇਜਾਂਗੇ। ਔਰ ਇਹੋ ਜਿਹੇ 22 ਸਟੇਸ਼ਨ ਜਿਹੜੇ ਨੇ ਉਹ ਇਸ ਪ੍ਰੋਜੈਕਟ ਦੇ ਵਿੱਚ ਬਣ ਰਹੇ ਨੇ। 20 ਬਣ ਚੁੱਕੇ ਨੇ ਔਰ ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਵਗੈਰਾ ਵੀ ਰਿਲੀਜ਼ ਹੋ ਚੁੱਕੇ ਨੇ ਔਰ ਸਾਰੇ ਹੀ ਸ਼ਹਿਰ ਦੇ ਵਿੱਚ ਜ਼ੋਨ, ਸਾਰੇ ਚਾਰਾਂ ਜ਼ੋਨਾਂ ਵਿੱਚ ਇਹ ਬਣੇ ਨੇ। ਇਸ ਤੋਂ ਪਹਿਲਾਂ 11 ਕੰਪੈਕਟਰ ਸਟੇਸ਼ਨ ਜਿਹੜੇ ਸੀ ਉਹ ਗਲਾਡਾ ਔਰ ਇੰਪਰੂਵਮੈਂਟ ਟਰਸਟ ਦੇ ਏਰੀਆ 'ਚ ਟੋਟਲ ਬਣੇ ਸੀ। ਸੋ ਟੋਟਲ ਮਿਲਾ ਕੇ 33 ਕੰਪੈਕਟਰ ਸਟੇਸ਼ਨ ਹੋ ਜਾਣਗੇ, ਜਿਹਦੇ ਨਾਲ 47 ਸਾਡੇ ਬਹੁਤ ਵੱਡੇ ਗਾਰਬੇਜ ਵਲਨਰੇਬਲ ਪੁਆਇੰਟਸ ਜਿਹੜੇ ਉਹ ਟੋਟਲੀ ਰਿਮੂਵ ਹੋ ਜਾਣਗੇ ਔਰ ਕੂੜਾ ਇੱਥੋਂ ਸਿੱਧਾ ਜਿਹੜਾ ਹੈ ਉਹ ਡੰਪ ਤੇ ਜਾਏਗਾ।
ਔਰ ਇਹ 5 ਕਰੋੜ ਦੀ ਲਾਗਤ ਨਾਲ ਜਿੱਥੇ ਲੋਕਾਂ ਨੂੰ ਬੈਨੀਫਿਟ ਮਿਲਣਾ, ਉੱਥੇ ਆਸ ਹੈ ਕਿ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਬੜਾ ਯੋਗਦਾਨ ਹੋਣਾ। ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀਆਂ ਹੁੰਦੀਆਂ ਸੀ, ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਤੁਸੀਂ ਜਾਣਦੇ ਹੀ ਹੋ। ਪਰ ਪਹਿਲੀ ਸਰਕਾਰ ਹੈ ਜਿਹਨੇ 1.5 ਸਾਲ ਦੇ ਟਾਈਮ ਦੇ ਵਿੱਚ ਕਰੋੜਾਂ ਦੇ ਪ੍ਰੋਜੈਕਟ, ਕਰੋੜਾਂ ਦੇ ਕੰਮ ਜਿਹੜੇ ਆਨਲਾਈਨ ਕਰ ਦਿੱਤੇ ਔਰ ਇੱਕ ਇੱਕ ਟੈਕਸ ਦਾ ਪੈਸਾ ਸਰਕਾਰ ਦੇ ਲੋਕਾਂ ਦਾ ਅੱਜ ਲੋਕਾਂ ਦੇ ਵਿੱਚ ਜਾ ਰਿਹਾ।
ਸਾਨੂੰ ਵੀ ਆਪਣੇ ਐਜ਼ ਸਿਟੀਜ਼ਨ ਜਿਹੜਾ ਫਰਜ਼ ਨਿਭਾਉਣਾ ਚਾਹੀਦਾ। ਤੋ ਮੇਰੀ ਆਸ ਹੈ ਕਿ ਸ਼ਹਿਰ ਵਾਸੀ ਜਿਹੜੇ, Ludhiana ਇੱਕ ਮੈਨਚੈਸਟਰ ਆਫ ਈਸਟ ਕਿਹਾ ਜਾਂਦਾ ਹੈ, ਪੜ੍ਹੇ ਲਿਖੇ ਇੰਡਸਟਰੀਅਲਿਸਟ ਸ਼ਹਿਰਾਂ ਲੋਕਾਂ ਦਾ ਸ਼ਹਿਰ ਹੈ, ਸੋ ਔਰ ਐਂਟਰਪ੍ਰੀਨਿਓਰ ਨੇ ਸਾਰੇ ਇੱਥੇ। ਸੋ ਮੈਂ ਆਸ ਕਰਦਾ ਕਿ ਸ਼ਹਿਰ ਵਾਸੀ ਸਾਡੀ ਅਪੀਲ ਨੂੰ ਸਮਝਦੇ ਹੋਏ ਆਪਣੇ ਸ਼ਹਿਰ ਨੂੰ ਆਪ ਸਾਫ਼ ਸੁਥਰਾ
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਹੈਗੇ ਹਾਂ ਅਸੀਂ Manna Singh Nagar ਦੇ ਸਮਾਰਟ ਪੋਰਟੇਬਲ ਕੰਪੈਕਟਰ ਤੇ। ਤੁਹਾਨੂੰ ਦੱਸ ਦੇਵਾਂ ਕਿ ਇੱਥੇ ਤੁਹਾਡਾ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਸ ਕੰਪੈਕਟਰ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ ਇਸ ਸਾਈਟ ਦੀ। ਇਸ ਦਾ ਅੱਜ ਉਦਘਾਟਨ ਜਿਹੜਾ ਵਾ ਸ਼੍ਰੀ ਮਦਨ ਲਾਲ ਬੱਗਾ ਜੀ, ਜੋ ਕਿ MLA ਨੇ ਇਸ ਏਰੀਆ ਦੇ, ਉਸ ਦੇ ਨਾਲ ਨਾਲ ਕਮਿਸ਼ਨਰ ਸੰਦੀਪ ਰਿਸ਼ੀ ਜੀ ਨੇ ਮਿਲ ਕੇ ਕੀਤਾ। ਔਰ ਵੱਡੀ ਗੱਲ ਹੈ ਕਿ ਇਸ ਲਗਾਤਾਰ ਇਹ ਬਹੁਤ ਸਮਾਰਟ ਕੰਪੈਕਟਰ ਨੇ। ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਸੀ ਸਾਫ਼ ਸਫਾਈ ਦਾ ਕੰਮ ਹੈ, ਇਹ ਗ੍ਰੀਨ ਜਿਹੜਾ ਵਾਲਾ ਜਿਹੜਾ ਵਾ ਇਹ ਜਿਹੜਾ ਸਭ ਤੋਂ ਗਿੱਲੇ ਕੂੜੇ ਵਾਸਤੇ ਕੰਮ ਕੀਤਾ ਜਾਂਦਾ ਹੈਗਾ ਵਾ। ਔਰ ਬਹੁਤ ਸ਼ਾਨਦਾਰ ਇਹ ਸਾਈਟ ਬਣਾਈ ਗਈ ਹੈ, ਜੋ ਕਿ ਤੁਹਾਨੂੰ ਅੱਗੇ ਅਸੀਂ ਦੱਸਾਂਗੇ ਕਿਸ ਪ੍ਰਕਾਰ ਨਾਲ ਇਹ ਕੰਪੈਕਟਰ ਕੰਮ ਕਰਦਾ ਹੈਗਾ ਵਾ। ਔਰ ਉਸ ਦੇ ਨਾਲ ਨਾਲ ਤੁਹਾਨੂੰ ਦੱਸ ਦੇਵਾਂ ਕਿ smart CCTV cameras, hook loader truck, ਉਸ ਦੇ ਨਾਲ ਨਾਲ ਵਾਸ਼ਰੂਮ ਅੱਗੇ ਤਿਆਰ ਕੀਤੇ ਗਏ ਨੇ। ਉਹ ਸਾਰਾ ਇਲੈਕਟ੍ਰੀਸਿਟੀ ਨਾਲ ਇਹ ਸਾਰਾ ਚੱਲਦਾ ਹੈਗਾ। ਅਗਰ ਲਾਈਟ ਚਲੀ ਵੀ ਜਾਏਗੀ ਤੇ ਉਸ ਦੇ ਨਾਲ ਨਾਲ ਤੇ ਤੁਹਾਨੂੰ ਦੱਸ ਦੇਵਾਂ ਕਿ ਉਹ ਜਨਰੇਟਰ ਨੇ, ਉਸ ਦੇ ਨਾਲ ਵਾਸ਼ਰੂਮ, ਉਸ ਤੋਂ ਇਲਾਵਾ ਇੱਕ ਐਡੀਸ਼ਨਲ ਤੁਸੀਂ ਦੇਖ ਸਕਦੇ ਹੋ ਕਿ ਹਾਲ ਤਿਆਰ ਕੀਤਾ ਗਿਆ, ਜਿੱਥੇ ਕਿ ਸਾਰਾ ਕੂੜਾ ਜਿਹੜਾ ਉੱਥੇ ਲਿਆਇਆ ਜਾਏਗਾ, ਉਸ ਤੋਂ ਬਾਅਦ ਛਾਂਟਿਆ ਵੀ ਜਾਏਗਾ, ਉਸ ਤੋਂ ਬਾਅਦ ਵੀ ਜਿਹੜਾ ਵਾ ਕੂੜਾ ਜਿਹੜਾ ਵਾ ਦੁਬਾਰਾ ਤੋਂ ਦੁਬਾਰਾ ਇਹਨਾਂ ਹੁੱਕ ਲੋਡਰਾਂ ਦੇ ਵਿੱਚ ਪਾਇਆ ਜਾਏਗਾ ਔਰ ਉਸ ਤੋਂ ਬਾਅਦ ਸਿੱਧਾ ਸਿੱਧਾ ਵੀ ਲੋਡ ਆ ਸਕਦੇ ਆ। ਇਸ ਮੌਕੇ ਤੇ ਆਓ ਹੁਣ ਗੱਲ ਕਰਦੇ ਹਾਂ MLA Madan Lal Bagga ਜੀ ਨਾਲ, ਜਾਣਦੇ ਹਾਂ ਉਹਨਾਂ ਦਾ ਇਸ ਉਦਘਾਟਨ ਤੇ ਕੀ ਕਹਿਣਾ ਹੈ।
ਐਕਚੁਅਲੀ ਕਾਫੀ ਦੇਰ ਤੋਂ ਇਲਾਕੇ ਦੇ ਵਿੱਚ ਕੂੜੇ ਦੀ ਸਮੱਸਿਆ ਸੀ। ਕਈ ਕਈ ਜਗ੍ਹਾ ਤੇ ਸਾਡੇ ਮੁਹੱਲਿਆਂ ਦੇ ਵਿੱਚ ਡੈਂਪ ਬਣੇ ਸੀ, ਜਿੱਥੇ ਕਲੈਕਸ਼ਨ ਕਰਕੇ ਕੂੜਾ ਸੁੱਟਿਆ ਜਾਂਦੇ, ਉੱਥੋਂ ਕਲੈਕਸ਼ਨ ਕਰਕੇ ਤੇ ਬਾਹਰ ਲੈ ਕੇ ਜਾਂਦੇ ਸੀਗੇ। ਪਰ ਜਦੋਂ ਦੀ ਲੋਕਾਂ ਨੇ ਸਰਕਾਰ ਬਣਾਈ ਹੈ, ਲੋਕਾਂ ਦੇ ਪਿਆਰ, ਲੋਕਾਂ ਦੇ ਆਸ਼ੀਰਵਾਦ ਦੇ ਨਾਲ ਸਰਕਾਰ ਨੇ ਡਿਵੈਲਪਮੈਂਟ ਦੀਆਂ ਪੁਲਾਂਘਾਂ ਪੁੱਟਦੇ ਹੋਏ ਅੱਜ ਇਸ ਦਾ ਪਾਰਟ, ਜਿਸ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਦੋ ਕੰਪੈਕਟਰ ਜਿਹੜੇ ਬਣੇ ਨੇ, ਜੋ ਤਿਆਰ ਹੋ ਗਏ ਨੇ, ਜਿਹਦਾ ਅੱਜ ਇੱਕ ਦਾ ਮਹੂਰਤ ਕਰ ਦਿੱਤਾ। ਤਕਰੀਬਨ 5 ਕਰੋੜ ਦੀ ਲਾਗਤ ਦੇ ਨਾਲ ਇਹ ਕੰਪੈਕਟਰ ਤਿਆਰ ਹੋਏ ਨੇ, ਜਿਹਦੇ ਵਿੱਚ ਬਿਲਡਿੰਗ ਔਰ ਸਾਰੀ ਮਸ਼ੀਨਰੀ ਔਰ ਤਕਰੀਬਨ ਜਿੰਨੇ ਵੀ ਆਸ-ਪਾਸ ਦੇ ਵਾਰਡ ਨੇ, ਤਕਰੀਬਨ ਤਿੰਨ ਚਾਰ ਵਾਰਡਾਂ ਦੇ ਵਿੱਚ ਜਿੰਨਾ ਕੂੜਾ ਹੈ ਮਹੱਲਿਆਂ ਦੇ ਵਿੱਚ ਇਕੱਠਾ ਹੁੰਦਾ ਸੀ, ਅੱਜ ਇਸ ਕੰਪੈਕਟਰ ਤੇ ਆ ਜਾਏਗਾ। ਆਉਣ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲ ਜਾਣੀ ਹੈ। ਔਰ ਖਾਸ ਤੌਰ ਤੇ ਜਿਹੜਾ ਸਾਡਾ ਕਈ ਜਗ੍ਹਾ ਤੇ ਸੜਕਾਂ ਤੇ ਜਾਂ ਮਹੱਲਿਆਂ ਦੇ ਗਲੀਆਂ ਦੇ ਵਿੱਚ ਕੂੜਾ ਪਿਆ ਹੁੰਦਾ ਸੀ, ਅੱਜ ਤੋਂ ਬਾਅਦ ਰਿਮੂਵ ਹੋ ਕੇ ਸਾਰਾ ਸਾਫ਼ ਹੋ ਕੇ ਇੱਥੇ ਆ ਜਾਏਗਾ। ਔਰ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੀ ਟੀਮ ਨੇ ਰਲ ਮਿਲ ਕੇ ਜੋ ਡਿਵੈਲਪਮੈਂਟ ਦੇ ਕੰਮ ਜਿੱਥੇ ਜਿੱਥੇ ਵੀ ਆਪਾਂ ਨੂੰ ਲੋੜ ਹੈ ਗ੍ਰੀਨਰੀ ਦੀ, ਅਸੀਂ ਗ੍ਰੀਨਰੀ ਕਰ ਰਹੇ ਹਾਂ। ਜਿੱਥੇ ਜਿੱਥੇ ਕੋਈ ਬਿਲਡਿੰਗ ਦਾ ਸਿਸਟਮ ਆ, ਉਹਨੂੰ ਬਣਾ ਕੇ ਅਸੀਂ ਲੋਕਾਂ ਦੇ ਵਾਸਤੇ ਸਹੂਲਤ ਦੇ ਰਹੇ ਹਾਂ। ਔਰ ਇਹ 5 ਕਰੋੜ ਦੀ ਲਾਗਤ ਨਾਲ ਜਿੱਥੇ ਲੋਕਾਂ ਨੂੰ ਬੈਨੀਫਿਟ ਮਿਲਣਾ, ਉੱਥੇ ਆਸ ਹੈ ਕਿ ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਬੜਾ ਯੋਗਦਾਨ ਹੋਣਾ। ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀਆਂ ਹੁੰਦੀਆਂ ਸੀ, ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਤੁਸੀਂ ਜਾਣਦੇ ਹੀ ਹੋ। ਪਰ ਪਹਿਲੀ ਸਰਕਾਰ ਹੈ ਜਿਹਨੇ 1.5 ਸਾਲ ਦੇ ਟਾਈਮ ਦੇ ਵਿੱਚ ਕਰੋੜਾਂ ਦੇ ਪ੍ਰੋਜੈਕਟ, ਕਰੋੜਾਂ ਦੇ ਕੰਮ ਜਿਹੜੇ ਆਨਲਾਈਨ ਕਰ ਦਿੱਤੇ ਔਰ ਇੱਕ ਇੱਕ ਟੈਕਸ ਦਾ ਪੈਸਾ ਸਰਕਾਰ ਦੇ ਲੋਕਾਂ ਦਾ ਅੱਜ ਲੋਕਾਂ ਦੇ ਵਿੱਚ ਜਾ ਰਿਹਾ। ਉਹ ਡਿਵੈਲਪਮੈਂਟ ਹੋ ਰਹੀ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰ ਰਿਹਾ ਹਾਂ ਕਿ ਮਿਸਾ ਖੜੇ ਨੇ ਤਕਰੀਬਨ 28-30 ਕਰੋੜ ਦੇ ਕੰਮ ਜਿਹੜੇ ਅਸੀਂ ਪਾਈਪਲਾਈਨ ਦੇ ਵਿੱਚ ਚੱਲ ਰਹੇ ਨੇ ਮੇਰੇ, ਔਰ ਜਿਸ ਦੇ ਵਿੱਚ ਅੱਜ 5 ਕਰੋੜ ਦੀ ਲਾਗਤ ਨਾਲ ਦੋ ਕੰਪੈਕਟਰ ਨੇ ਜਿਹੜੇ ਇਹ ਹੁਣ ਮਹੂਰਤ ਕਰਤਾ। ਇੱਕ ਦੋ ਦਿਨ ਤੱਕ ਜਿਹੜਾ ਪਰਲਾ ਜਲੰਧਰ ਬਾਈਪਾਸ ਚੌਂਕ ਦਾ ਆਪਣਾ ਸਬਜ਼ੀ ਮੰਡੀ ਦੇ ਬਾਹਰ ਆ, ਉਹ ਵੀ ਚਾਲੂ ਹੋ ਜਾਣਾ। ਇਹ ਮੇਰੇ ਹਲਕੇ ਨੂੰ ਕਾਫੀ ਸਹੂਲਤ ਮਿਲ ਜਾਣੀ ਹੈ। ਔਰ ਇਹ ਨਹੀਂ ਹੈ ਕਿ ਸਾਰਾ Ludhiana, ਜਿੰਨੇ ਵੀ ਜ਼ੋਨ ਨੇ ਸਾਡੇ ਚਾਰਾਂ ਜ਼ੋਨਾਂ ਦੇ ਵਿੱਚ ਔਰ ਜਿੰਨੇ ਕੌਂਸਟੀਚੁਐਂਸੀਆਂ ਸਾਡੇ MLA ਸਾਹਿਬਾਨ ਦੀਆਂ ਹੈਗੀਆਂ ਨੇ, ਸਾਰੇ ਵਿੱਚ ਕੰਪੈਕਟਰ ਲੱਗ ਰਹੇ ਨੇ। ਕਿਸ ਦਾ ਅੱਜ ਮਹੂਰਤ ਹੋ ਜਾਣਾ, ਕਿਸ ਦਾ ਕੱਲ੍ਹ ਮਹੂਰਤ ਹੋਣਾ, 2, 4, 5 ਦਿਨ ਦੇ ਵਿੱਚ ਅਸੀਂ ਤਕਰੀਬਨ ਸਾਰੇ ਮਹੂਰਤ ਕਰ ਦੇਣੇ ਕਮਿਸ਼ਨਰ ਸਾਹਿਬ ਨੇ। ਔਰ ਇਸ ਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਆ ਔਰ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਹੁਣ ਸੜਕਾਂ ਤੇ ਕੂੜਾ ਨਾ ਸੁੱਟੋ। ਤੁਹਾਡੇ ਘਰੋਂ ਕਲੈਕਸ਼ਨ ਹੋਏਗੀ, ਘਰੋਂ ਕਲੈਕਸ਼ਨ ਹੋਣ ਤੋਂ ਬਾਅਦ ਇੱਥੇ ਡੈਂਪ ਤੇ ਆ ਜਾਏਗੀ, ਇੱਥੋਂ ਰਿਮੂਵ ਹੋ ਕੇ ਕੰਪੈਕਟਰ ਤੋਂ ਤੇ ਅਸੀਂ ਬਾਹਰ ਲੈ ਕੇ ਜਾਵਾਂਗੇ। ਇੱਥੇ ਅਲੱਗ-ਅਲੱਗ ਤਰ੍ਹਾਂ ਦਾ ਕੂੜਾ ਹੋਏਗਾ, ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਮਸ਼ੀਨਰੀ ਦੇ ਵਿੱਚ ਫਿੱਟ ਹੋ ਕੇ ਚੱਲ ਜਾਣਾ। ਇਹਦੇ ਵਿੱਚ ਕੋਈ ਸਮੈਲ ਨਹੀਂ ਹੈ, ਫਿਰ ਵੀ ਅਸੀਂ ਇਹਨੂੰ ਹਰਾ ਭਰਾ ਕਰ ਦੇਣਾ। ਅਸੀਂ ਜਿਹੜਾ ਜਲੰਧਰ ਬਾਈਪਾਸ ਤੋਂ ਸਬਜ਼ੀ ਮੰਡੀ ਦੇ ਬਾਹਰ ਬਣਾਇਆ, ਉਹਦੇ ਆਲੇ ਦੁਆਲੇ ਅਸੀਂ ਬਿਲਕੁਲ ਗ੍ਰੀਨਰੀ ਲਾਤੀ ਹੈ, ਉਹ ਕੰਪੈਕਟਰ ਬਿਲਕੁਲ ਨਜ਼ਰ ਨਹੀਂ ਆ ਰਿਹਾ। ਇੱਥੇ ਵੀ ਅਸੀਂ ਵੱਡੇ ਬੂਟੇ ਲਾ ਦਿਆਂਗੇ, ਜਿਹਦੇ ਨਾਲ ਹਰਾ ਭਰਾ ਹੋ ਜਾਊਗਾ ਔਰ ਖੂਬਸੂਰਤ ਹੋ ਜਾਊਗਾ। ਇਸ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲਣੀ ਹੈ।
ਬੱਗਾ ਜੀ, ਤੁਸੀਂ ਰਵਾਇਤੀ ਪਾਰਟੀਆਂ ਦਾ ਜ਼ਿਕਰ ਕੀਤਾ ਕਿ ਰਵਾਇਤੀ ਪਾਰਟੀਆਂ ਆਖਰਲੇ ਸਾਲਾਂ ਦੇ ਵਿੱਚ ਕੰਮ ਕਰਦੀਆਂ ਨੇ, ਪਰ ਜਿਹੜਾ ਅੱਜ ਤੁਸੀਂ ਕੰਪੈਕਟਰ ਦਾ ਉਦਘਾਟਨ ਕੀਤਾ, ਉਹ ਕਹਿੰਦੇ ਸਾਡਾ ਹੀ ਸਕੀਮ ਹੈ, ਅਸੀਂ ਸ਼ੁਰੂਆਤ ਕੀਤੀ ਕਿ ਕਈ ਇਲਾਕਿਆਂ ਦੇ ਵਿੱਚ ਲੱਗ ਗਏ ਤੇ ਉਹੀ ਪ੍ਰੋਜੈਕਟਾਂ ਨੂੰ ਉਦਘਾਟਨ ਜਿਹੜੇ ਕਰ ਰਹੇ ਨੇ।
ਐਕਚੁਅਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਉਹ ਵਾਜਬ ਕਹਿੰਦੇ ਨੇ, ਸਿਆਣੇ ਨੇ। 10 ਸਾਲ ਅਕਾਲੀ ਦਲ ਨੇ ਕੱਢਤੇ, 5 ਸਾਲ ਕਾਂਗਰਸ ਨੇ ਕੱਢ ਦਿੱਤੇ, 15 ਸਾਲ ਦਾ ਅਰਸਾ ਕੱਢ ਦਿੱਤਾ। ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਡੇ ਹਿੰਦੁਸਤਾਨ ਦੇ ਐਕਸ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਜੇ ਤੁਸੀਂ ਫੰਡ ਲਾਓਗੇ ਨਹੀਂ, ਜੇ ਤੁਸੀਂ ਉਪਰਾਲਾ ਕਰੋਗੇ ਨਹੀਂ, ਜੇ ਅਸੀਂ ਅੱਜ ਕਰ ਦਿੱਤਾ ਤੇ ਫਿਰ ਦਿੱਕਤ ਕੀ ਹੈ? ਦੇਖੋ ਨਾ, ਮੇਰੀ ਗੱਲ ਸੁਣ, ਜੇ ਅੱਜ ਸਾਡੀ ਸਰਕਾਰ ਨੇ ਉਪਰਾਲਾ ਕਰ ਦਿੱਤਾ, ਸਾਡੀ ਸਰਕਾਰ ਨੇ ਪਹਿਲ ਕਦਮੀ ਕਰਕੇ ਆਹ ਦੇਖੋ ਨਾ, ਤੁਹਾਡੇ ਸਾਹਮਣੇ ਨਵੀਂ ਬਿਲਡਿੰਗ ਬਣੀ ਖੜੀ ਹੈ, ਇਹ ਪੁਰਾਣੀ ਬਿਲਡਿੰਗ ਤਾਂ ਨਹੀਂ ਹੈਗੀ, ਨਵੀਂ ਬਿਲਡਿੰਗ ਹੁਣ ਬਣਾਈ ਹੈ। ਇਹਦੀ ਮਸ਼ੀਨਰੀ ਅਸੀਂ ਪਰਸੋਂ ਮੰਗਾਈ ਹੈ, ਪਰਸੋਂ ਮੰਗਾਈ ਹੈ। ਤੁਸੀਂ ਆਪ, ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ, ਤੁਸੀਂ ਆਪ ਦੇਖੋ, ਮਸ਼ੀਨਰੀ ਹੁਣ ਨਵੀਂ ਆਈ ਹੈ, ਪੇਮੈਂਟ ਅਸੀਂ ਕਰਨੀ ਹੈ।
ਪ੍ਰੋਜੈਕਟ ਨੂੰ ਤੁਸੀਂ 15 ਸਾਲ ਨਹੀਂ ਕਰਿਆ।
ਤੁਸੀਂ ਸ਼ਹਿਰ ਦਾ ਜ਼ਿਕਰ ਕੀਤਾ, ਕਈ ਹਲਕਿਆਂ ਦੇ ਵਿੱਚ ਕੰਪੈਕਟਰ ਬੜੇ ਪੁਰਾਣੇ ਲੰਬੇ ਸਮੇਂ ਤੋਂ ਚੱਲ ਰਹੇ ਨੇ।
ਸਰ, ਜੇ ਉਹਨਾਂ ਨਹੀਂ, ਉਹਨਾਂ ਲਗਾ ਲਏ, ਉਹਨਾਂ ਦਾ thanks ਹੈ। ਜੇ ਮੇਰੇ ਹਲਕੇ 'ਚ ਨਹੀਂ ਲੱਗਿਆ ਜਾਂ ਪ੍ਰੈਸ਼ਰ ਸਾਹਿਬ ਦੇ ਹਲਕੇ 'ਚ ਨਹੀਂ ਲੱਗੇ, ਅੱਜ ਅਸੀਂ ਲਗਾ ਰਹੇ ਹਾਂ। ਅਸੀਂ ਪਹਿਲ ਕਦਮੀ ਕਰ ਰਹੇ ਹਾਂ, ਲੋਕਾਂ ਦੇ ਨਾਲ ਖੜੇ ਹਾਂ। ਲੋਕਾਂ ਦੇ ਫੰਡ ਦਾ ਪੈਸਾ ਅਸੀਂ ਜਿਹੜਾ ਡੈੱਡ ਪਿਆ ਸੀ ਲਾ ਕੇ ਤੇ ਲੋਕਾਂ ਦੀ ਸਹੂਲਤ ਦੇ ਦਿੱਤੀ ਹੈ।
ਬੱਗਾ ਜੀ, ਇੱਕ ਤੁਸੀਂ ਸੜਕ ਦਾ ਉਦਘਾਟਨ ਕੀਤਾ ਸੀ ਬੁੱਢੇ ਨਾਲੇ ਦੇ ਨਾਲ, ਉਹਨੂੰ ਲੈ ਕੇ ਵੀ ਬੜਾ ਹੁਣ ਜਿਹੜਾ ਕੀਤਾ ਜਾ ਰਿਹਾ, ਕਹਿ ਰਹੇ ਨੇ ਕਿ ਬੁੱਢਾ ਨਾਲਾ ਛੋਟਾ ਕਰ ਦਿੱਤਾ, ਜੇ ਪਿਛਲੇ ਸਾਲ ਵਰਗੇ ਹਾਲਾਤ ਰਹੇ ਤਾਂ ਬਾੜ੍ਹ ਆਏਗੀ, ਸ਼ਿਕਾਇਤਾਂ ਵੀ ਹੋ ਰਹੀਆਂ ਵਾ।
ਹਾਂ, ਮੈਨੂੰ ਲੱਗਿਆ ਸੀ ਪਤਾ ਕੁਝ ਲੋਕਾਂ ਨੇ ਇਤਰਾਜ਼ ਕੀਤਾ ਸੀਗਾ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ, ਜੇ ਜਿਵੇਂ ਕਹਿੰਦੇ ਵੀ ਨਕਲ ਵੀ ਅਕਲ ਦੇ ਨਾਲ ਵੱਜਦੀ ਹੈ। ਜੇ ਆਪਾਂ ਦੇਖ ਕੇ ਚੀਜ਼ ਨੂੰ ਕਹਿ ਦਈਏ ਵੀ ਹੋਏ ਹੋਏ ਆ ਕੀ ਹੋ ਗਿਆ, ਪਹਿਲਾਂ ਪ੍ਰੋਜੈਕਟ ਨੂੰ ਦੇਖੋ, ਪ੍ਰੋਜੈਕਟ 'ਚ ਹੈ ਕੀ ਹੈ। ਅਸੀਂ ਬਿਲਕੁਲ ਦਰਿਆ ਨੂੰ ਟਾਈਟ ਨਹੀਂ ਕਰਾਂਗੇ, ਅਸੀਂ ਮਸ਼ੀਨਾਂ ਲਾ ਕੇ ਉਹਨੂੰ ਪੱਧਰ ਕਰ ਰਹੇ ਹਾਂ, ਉਹਦੇ ਨਾਲ ਦੀਵਾਰ ਬਣਨੀ ਹੈ। ਉੱਥੇ ਦੀਵਾਰ ਚੱਕ ਕੇ ਉੱਪਰ ਜਾਏਗੀ। ਉਹ ਜਿਹੜਾ ਦਰਿਆ ਦੇਖ ਰਿਹਾ ਨਾ ਵੀ ਇੱਥੇ ਮਿੱਟੀ ਪੈ ਗਈ ਜੀ, ਮਿੱਟੀ ਪੈਣਾ ਦਰਿਆ ਛੋਟਾ ਹੋ ਗਿਆ, ਮਿੱਟੀ ਚੱਕ ਦੇਣੀ ਅਸੀਂ, ਸਾਫ਼ ਕਰਨਾ ਉਹਨੂੰ। ਅਸੀਂ ਬਿਲਕੁਲ ਦੀਵਾਰ ਬਿਲਕੁਲ ਨਾਲ ਲੈ ਕੇ ਜਾਵਾਂਗੇ। ਦਰਿਆ ਦੀ ਸਟਰੈਂਥ ਜਿਹੜੀ ਹੈਗੀ ਉਹੀ ਰਹੇਗੀ। ਜਿੱਥੇ ਜਿੱਥੇ ਸਾਨੂੰ ਦਿੱਕਤ ਆਏਗੀ, ਜਗ੍ਹਾ ਘੱਟ ਹੈ, ਅਸੀਂ ਬਿਲਕੁਲ ਉੱਥੇ ਪੁਲੀ ਦਾ ਕੰਮ ਕਰਾਂਗੇ। ਉੱਥੇ ਪਾਇਲਿੰਗ ਕਰਕੇ ਪਿੱਲਰ ਬਣਾ ਕੇ ਉਹਦੇ ਉੱਪਰ ਸੜਕ ਬਣਾਵਾਂਗੇ। ਲੋਕਾਂ ਨੂੰ ਸਟਰਕਚਰ ਜਿਹੜਾ ਨਜ਼ਰ ਆਏਗਾ ਨਾ, 6 ਮਹੀਨੇ ਬਾਅਦ ਤੁਸੀਂ ਦੇਖੋਗੇ ਕਿ ਸੜਕ ਬਣੀ ਹੋਈ ਹੈ। ਅਸੀਂ ਦਰਿਆ ਨੂੰ ਛੋਟਾ ਨਹੀਂ ਕਰ ਰਹੇ। ਤੁਹਾਡੇ ਮਾਧਿਅਮ ਤੇ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ, ਦਰਿਆ ਬਿਲਕੁਲ ਛੋਟਾ ਨਹੀਂ ਹੋਏਗਾ। ਉਹਦੇ ਵਿੱਚ ਅਸੀਂ ਦਰਿਆ ਦੇ ਵਿੱਚ ਪਾਇਲਿੰਗ ਕਰਕੇ ਪਿੱਲਰ ਖੜੇ ਕਰਕੇ ਦਰਿਆ ਨੀਚੇ ਉਦਾਂ ਹੀ ਚੱਲੇਗਾ, ਉਹਦੇ ਉੱਪਰ ਪੁਲੀ ਦਾ ਕੰਮ ਕਰ ਦਿਆਂਗੇ।
ਪਹਿਲੀਆਂ ਸਰਕਾਰਾਂ ਵਾਅਦੇ ਕਰਦੇ ਰਹਿ ਜਾਂਦੀਆਂ ਸੀਗੀਆਂ, ਫਿਰ ਕਹਿ ਦਿੰਦੀਆਂ ਸੀ ਫੰਡ ਨਹੀਂ, ਤੇ ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਆ ਗਈ ਕਿ ਆਂਦੇ ਸਾਰ ਕੰਮ ਹੋ
ਨਹੀਂ, ਜਾਦੂ ਦੀ ਛੜੀ ਨਹੀਂ ਹੈ। ਦੇਖੋ, ਮੇਰੀ ਗੱਲ ਸੁਣੋ, ਜਦੋਂ ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ, ਦੋਨੋਂ ਪਹੀਏ ਕਾਮਯਾਬ ਨੇ। ਸਾਡੇ ਕਮਿਸ਼ਨਰ ਸਾਹਿਬ ਵੀ ਕਾਮਯਾਬ ਨੇ, ਸਾਡੇ MLA ਸਾਹਿਬਾਨ ਵੀ ਕਾਮਯਾਬ ਨੇ, ਅਸੀਂ ਰਲ ਕੇ ਕੰਮ ਕਰ ਰਹੇ ਹਾਂ। ਦੇਖੋ, ਤਾਲਮੇਲ ਹੋਣਾ ਜ਼ਰੂਰੀ ਹੈ। ਜੇ ਤਾਲਮੇਲ ਨਹੀਂ ਹੋਏਗਾ ਤੇ ਨੈਚੁਰਲੀ ਕੰਮ ਨਹੀਂ ਹੁੰਦੇ। ਹੁਣ ਦੇਖੋ, ਤੁਸੀਂ ਸੜਕ ਦਾ ਕੰਮ ਕੀਤਾ ਤਾਂ ਵੀ ਕਮਿਸ਼ਨਰ ਸਾਹਿਬ ਨੇ ਮੇਰੇ ਨਾਲ ਸੀਗੇ, ਜੇ ਪੁਲ ਦਾ ਕੰਮ ਕੀਤਾ ਤਾਂ ਵੀ ਕਮਿਸ਼ਨਰ ਸਾਹਿਬ ਨੇ ਮੇਰੇ ਨਾਲ ਸੀ, ਕੰਪੈਕਟਰ ਤਾਂ ਵੀ ਕਮਿਸ਼ਨਰ ਸਾਹਿਬ ਮੇਰੇ ਨਾਲ ਨੇ। ਅਸੀਂ ਰਲ ਕੇ ਕੰਮ ਕਰਦੇ ਹਾਂ, ਪ੍ਰੈਕਟੀਕਲੀ ਕੰਮ ਕਰਦੇ ਹਾਂ।
ਪਹਿਲਾਂ ਵਾਅਦੇ ਹੀ ਹੁੰਦੇ ਸੀ ਤੇ ਹੁਣ ਕਹਿਣ ਲੱਗੇ ਪਬਲਿਕ ਵੀ ਕਹਿੰਦੀ ਕੁਝ ਕੰਮ ਹੋ ਰਿਹਾ।
ਦੇਖੋ, ਮੈਂ ਹੁਣ ਤੁਸੀਂ ਆਪਣੀ ਗੱਲ ਦਾ ਆਪ ਜਵਾਬ ਦੇਈ ਜਾਂਦੇ, ਵਾਅਦੇ ਹੀ ਹੁੰਦੇ ਸੀ। ਮੈਂ ਦੱਸਤਾ, ਮੈਂ 15 ਸਾਲ ਤੋਂ ਮੈਂ ਲੰਬਾ ਗਿਆ ਹੀ ਨਹੀਂ। 15 ਸਾਲ ਦਾ ਅਰਸਾ, 10 ਸਾਲ ਅਕਾਲੀ ਦਲ BJP ਦੇ, 5 ਸਾਲ ਕਾਂਗਰਸ ਦੇ। ਜਿਵੇਂ ਆਪਣਾ ਭਾਈ ਸਾਹਿਬ ਨੇ ਦੱਸਿਆ ਕਿ ਪਿਛਲੇ ਦਿਨਾਂ ਚਰਚਾ ਹੋ ਰਹੀ ਸੀ, ਉੱਥੇ ਆ ਹੋ ਰਿਹਾ, ਉੱਥੇ ਆ ਰਿਹਾ, ਬਿਲਕੁਲ ਉਹਨਾਂ ਦਾ ਹੱਕ ਬਣਦਾ ਚਰਚਾ ਕਰਨਾ। ਕੋਈ ਉਹਨਾਂ ਕੋਲ ਪਲੇਟਫਾਰਮ ਬੋਲਣ ਜੋਗਾ ਕੋਈ ਨਹੀਂ ਹੈ। ਪਲੇਟਫਾਰਮ ਇੱਕੋ ਹੀ, ਡਿਵੈਲਪਮੈਂਟ, ਉਹ ਸਾਡੇ ਕੋਲ ਹੈ, ਅਸੀਂ ਕਰਕੇ ਦਿਖਾ ਰਹੇ ਹਾਂ। ਹਿਸਟਰੀ 'ਚ ਤੁਸੀਂ ਉਹਨਾਂ ਨੂੰ ਪੁੱਛੋ ਸਹੀ, ਤੁਸੀਂ 15 ਸਾਲ 'ਚ ਕਰ ਕੀ ਗਏ ਹੋ? ਜੇ ਅਸੀਂ 1.5 ਸਾਲ 'ਚ ਕਰ ਦਿੱਤਾ ਤੇ ਫਿਰ ਤਕਲੀਫ ਕਾਹਦੀ ਹੈ ਯਾਰ? ਖੁਸ਼ ਹੋਣਾ ਚਾਹੀਦਾ। ਲੋਕਾਂ ਦੇ ਕੰਮਾਂ ਦੇ ਪੈਸੇ ਨੂੰ ਯੂਟਿਲਾਈਜ਼ ਕਰ ਰਹੇ ਹਾਂ ਲੋਕਾਂ ਦੀ। ਜੇ ਕੋਈ ਸੈਂਟਰ ਦੀਆਂ ਸਕੀਮਾਂ ਵੀ ਨੇ, ਮੈਨੂੰ ਵੀ ਪਤਾ ਲੱਗਾ ਜੀ ਕਹਿੰਦੇ ਸੈਂਟਰ ਦੀ ਸਕੀਮ ਹੈ, ਬਿਲਕੁਲ 201% ਸੈਂਟਰ ਦੀ ਸਕੀਮ ਹੈ ਔਰ 50 ਪੈਸੇ ਪੰਜਾਬ ਸਰਕਾਰ ਦੇ ਨੇ। ਜੇ ਅੱਜ ਕਰੋੜ ਰੁਪਏ ਲੱਗੇਗਾ ਤਾਂ 50 ਲੱਖ ਰੁਪਈਆ ਪੰਜਾਬ ਸਰਕਾਰ ਦਾ ਹੈ। ਅਸੀਂ ਇਕੱਠੇ ਰਲ ਕੇ ਜੁਆਇੰਟ ਕੰਮ ਕਰ ਰਹੇ ਹਾਂ। ਜੇ ਉੱਥੋਂ ਕੋਈ ਸੈਂਟਰੀ ਸਕੀਮ ਆਉਂਦੀ ਹੈ, ਆਏਗੀ ਤੇ ਲੋਕ, ਹਾਲੇ ਤਾਂ ਮੋਦੀ ਸਾਹਿਬ ਦੀ ਸਰਕਾਰ ਇਤਰਾਜ਼ ਕਰ ਰਹੀ ਸੀ, ਸਟੇਟਾਂ ਲਾਉਂਦੀਆਂ ਨਹੀਂ ਪੈਸੇ, ਅਸੀਂ ਤਾਂ ਲਾ ਰਹੇ ਹਾਂ। ਅਸੀਂ ਤਾਂ ਜੇ ਉਹਨਾਂ ਦਾ ਯੋਗਦਾਨ ਹੈਗਾ ਵਿੱਚ ਕੁਛ ਤਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਉਹਨਾਂ ਦਾ ਜਿਵੇਂ ਕਹਿੰਦੇ ਲੈਪਸ ਨਹੀਂ ਕਰਦੇ।
ਮੇਰਾ ਪੁਲ ਬਣ ਰਿਹਾ। ਮੇਰੇ ਪਰਸੋਂ ਸਾਡੀ ਮੀਟਿੰਗ ਸੀ, ਕਮਿਸ਼ਨਰ ਵੀ ਵਿੱਚ ਸੀਗੇ ਉੱਥੇ ਚੰਡੀਗੜ੍ਹ, ਤੇ ਸਾਡਾ ਟਾਈਮ ਬਾਉਂਡ ਹੈ ਕਿ ਇੰਨੇ ਮਾਰਚ ਤੋਂ ਪਹਿਲੇ ਪਹਿਲਾਂ ਅਸੀਂ ਕੰਮ ਕੰਪਲੀਟ ਕਰਨੇ ਆ। ਔਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ, ਕਮਿਸ਼ਨਰ ਸਾਹਿਬ ਨੇ ਕੱਲ੍ਹ ਆਹ ਪੁਲੀ ਵੀ ਪਾ ਦਿੱਤੀ ਆ ਨੀਚੇ, ਇੱਥੇ ਤੇ ਖੜੇ ਆ ਨਾ, ਇਹ ਸਿੱਧਾ ਸਲੇਮ ਟਾਬਰੀ ਤੋਂ ਨਿਕਲ ਕੇ ਜਲੰਧਰ ਬਾਈਪਾਸ ਚੌਂਕ ਨੂੰ ਛਾਉਣੀ ਮਹੱਲੇ ਜੋੜਤਾ। ਇਹ ਪੁਲੀ ਵੀ ਸਾਡੀ ਪਾਸ ਹੋ ਗਈ, ਪਾਸ ਹੋ ਕੇ ਅਸੀਂ ਵੀ ਇਹਦਾ ਕੰਮ ਚਾਲੂ ਕਰਾਉਣਾ।
ਲੋਕਾਂ ਦੇ ਲੜੀਵਾਰ ਕੰਮ ਇਦਾਂ ਹੀ ਚੱਲਦੇ ਰਹਿਣਗੇ?
ਬਿਲਕੁਲ, ਸਾਰੀ ਡਿਵੈਲਪਮੈਂਟ ਦੀ ਹੋਏਗੀ, ਦੱਬ ਕੇ ਹੋਏਗੀ। ਤੁਸੀਂ ਆਉਣਾ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ।
ਸੰਜੇ ਜੀ, ਇੱਕ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ।
ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ?
ਅੱਜ ਸਾਡੇ ਕੰਪੈਕਟਰ ਸਟੇਸ਼ਨ ਜਿਹੜਾ ਹੈ ਮੰਨਾ ਸਿੰਘ ਚੌਂਕ ਦੇ ਵਿੱਚ, ਇਹਦਾ ਉਦਘਾਟਨ ਮਾਨਯੋਗ MLA ਸ਼੍ਰੀ ਮਦਨ ਲਾਲ ਬੱਗਾ ਜੀ ਉਹਨਾਂ ਵੱਲੋਂ ਨਾਰਥ ਹਲਕੇ ਵਿੱਚ ਕੀਤਾ ਗਿਆ। ਇਹਨਾਂ ਦੇ ਹਲਕੇ ਵਿੱਚ ਦੋ ਇਹੋ ਜਿਹੇ ਕੰਪੈਕਟਰ ਟਰਾਂਸਫਰ ਸਟੇਸ਼ਨ ਬਣੇ ਨੇ। ਇਹਦਾ ਮੁੱਖ ਤੌਰ ਤੇ ਜਿਹੜਾ ਫਾਇਦਾ ਇਹ ਹੋਏਗਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਡੇ ਸੈਕੰਡਰੀ ਪੁਆਇੰਟਸ ਬਣੇ ਹੋਏ ਨੇ, ਜਿੱਥੇ ਸਾਡੇ ਘਰਾਂ ਤੋਂ ਰੈਗ ਪਿੱਕਰਸ ਕੂੜਾ ਚੁੱਕ ਕੇ ਲਿਆ ਕੇ ਉੱਥੇ ਢੇਰੀ ਕਰਦੇ ਔਰ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਗੱਡੀਆਂ, ਸਾਡਾ ਠੇਕੇਦਾਰ ਹੈ ਉੱਥੋਂ ਚੁੱਕ ਕੇ JCB ਔਰ ਟਿੱਪਰਾਂ ਦੇ ਨਾਲ ਉਹ ਡੰਪ ਤੇ ਲੈ ਕੇ ਜਾਂਦਾ। ਉਹ ਜਿਹੜਾ ਮਤਲਬ ਮਾੜਾ ਸੀਨ ਜਿਹੜਾ ਦਿਖਦਾ ਸੀ ਲੋਕਾਂ ਨੂੰ, ਕਿਉਂਕਿ ਸਵੇਰੇ ਉਹ ਸੁੱਟਣਾ ਸ਼ੁਰੂ ਕਰਦੇ ਸੀ, ਦੁਪਹਿਰ ਤੱਕ ਸੁੱਟਣਾ ਸ਼ੁਰੂ ਕਰਦੇ ਉੱਤੇ, ਔਰ ਅੱਧਾ ਦਿਨ ਜਿਹੜਾ ਬੀਤ ਜਾਂਦਾ ਸੀ ਔਰ ਕੂੜਾ ਨਹੀਂ ਕਲੀਅਰ ਹੁੰਦਾ ਸੀ, ਉਹ ਚੀਜ਼ ਤੋਂ ਨਿਜਾਤ ਮਿਲੇਗੀ, ਕਿਉਂਕਿ ਹੁਣ ਰੈਗ ਪਿੱਕਰਸ ਜਿਹੜੇ ਨੇ ਉਹ ਆਪਣੀ ਰੇਹੜੀਆਂ ਲਿਆ ਕੇ ਸਿੱਧੀਆਂ ਇੱਥੇ ਲੈ ਕੇ ਆਉਣਗੇ। ਔਰ ਗਿੱਲਾ ਸੁੱਕਾ ਕੂੜਾ ਤੁਸੀਂ ਵੇਖਿਆ, ਹਰੇ ਰੰਗ ਦਾ ਜਿਹੜਾ ਉਹ ਗਿੱਲਾ ਕੂੜੇ ਲਈ ਹੈ, ਨੀਲਾ ਜਿਹੜਾ ਉਹ ਸੁੱਕੇ ਕੂੜੇ ਲਈ ਹੈ, ਸੁੱਕੇ ਕੂੜੇ ਲਈ ਹੈ। ਔਰ ਪਿੱਛੇ ਤੁਸੀਂ ਹੁੱਕ ਲੋਡਰ ਦੇਖ ਲਿਆ, ਗੱਡੀ ਲੱਗੀ ਹੋਈ ਹੈ। ਸੋ ਇਹਦੇ ਵਿੱਚ ਬਹੁਤ ਵੱਡੀ ਕਪੈਸਿਟੀ ਵਿੱਚ ਜਿਹੜਾ ਕੂੜਾ ਕੰਪਰੈਸ ਹੋ ਕੇ, ਕੰਪੈਕਟ ਕਰਕੇ ਅਸੀਂ ਇਹ ਡੰਪ ਤੇ ਭੇਜਾਂਗੇ। ਔਰ ਇਹੋ ਜਿਹੇ 22 ਸਟੇਸ਼ਨ ਜਿਹੜੇ ਨੇ ਉਹ ਇਸ ਪ੍ਰੋਜੈਕਟ ਦੇ ਵਿੱਚ ਬਣ ਰਹੇ ਨੇ। 20 ਬਣ ਚੁੱਕੇ ਨੇ ਔਰ ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਵਗੈਰਾ ਵੀ ਰਿਲੀਜ਼ ਹੋ ਚੁੱਕੇ ਨੇ ਔਰ ਸਾਰੇ ਹੀ ਸ਼ਹਿਰ ਦੇ ਵਿੱਚ ਜ਼ੋਨ, ਸਾਰੇ ਚਾਰਾਂ ਜ਼ੋਨਾਂ ਵਿੱਚ ਇਹ ਬਣੇ ਨੇ। ਇਸ ਤੋਂ ਪਹਿਲਾਂ 11 ਕੰਪੈਕਟਰ ਸਟੇਸ਼ਨ ਜਿਹੜੇ ਸੀ ਉਹ ਗਲਾਡਾ ਔਰ ਇੰਪਰੂਵਮੈਂਟ ਟਰਸਟ ਦੇ ਏਰੀਏ 'ਚ ਟੋਟਲ ਬਣੇ ਸੀ। ਸੋ ਟੋਟਲ ਮਿਲਾ ਕੇ 33 ਕੰਪੈਕਟਰ ਸਟੇਸ਼ਨ ਹੋ ਜਾਣਗੇ, ਜਿਹਦੇ ਨਾਲ 47 ਸਾਡੇ ਬਹੁਤ ਵੱਡੇ ਗਾਰਬੇਜ ਵਲਨਰੇਬਲ ਪੁਆਇੰਟਸ ਜਿਹੜੇ ਉਹ ਟੋਟਲੀ ਰਿਮੂਵ ਹੋ ਜਾਣਗੇ ਔਰ ਕੂੜਾ ਇੱਥੋਂ ਸਿੱਧਾ ਜਿਹੜਾ ਹੈ ਉਹ ਡੰਪ ਤੇ ਜਾਏਗਾ।
ਕਮਿਸ਼ਨਰ ਸਾਹਿਬ, ਇੱਕ ਸੀਲਾਂ ਕੀਤੀਆਂ ਸੀ ਦੁਕਾਨਾਂ ਨੂੰ, ਪਹਿਲਾਂ MLA ਸਾਹਿਬ ਵੱਲੋਂ ਖੁਦ ਤੋੜੀਆਂ ਗਈਆਂ, ਹੁਣ ਸੀ ਜ਼ੋਨ ਦੇ ਵਿੱਚ ਜਿਹੜੀਆਂ ਦੁਕਾਨਾਂ ਨੂੰ ਕੀਤੇ, ਉਹ ਵੀ ਲੋਕਾਂ ਨੇ ਖੋਲ੍ਹ ਦਿੱਤੀਆਂ, ਉਹਨੂੰ ਲੈ ਕੇ ਕੀ?
ਬਿਲਕੁਲ ਜੀ, ਮੈਂ ਅੱਜ ਰਿਪੋਰਟ ਮੰਗਾਈ ਹੈ, ਅਸੀਂ ਬਿਲਕੁਲ FIR ਕਰਾਂਗੇ ਜਿਹੜੇ ਲੋਕਾਂ ਨੇ ਸੀਲਾਂ ਤੋੜੀਆਂ। ਇਹੋ ਜਿਹੇ ਅਸੀਂ ਬਿਲਕੁਲ ਨਹੀਂ ਕਰਨ ਦੇਵਾਂਗੇ। ਜਿਹੜਾ ਉਸ ਤੋਂ ਪਹਿਲਾਂ ਮਾਡਲ ਟਾਊਨ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਵੈਰੀਫਾਈ ਕਰ ਲਿਆ, ਉਹਦੇ 6-7 ਦੁਕਾਨਾਂ ਜਿਹੜੀਆਂ, 6-7 ਬਿਲਡਿੰਗਸ ਨਵੀਆਂ ਬਣ ਰਹੀਆਂ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀਆਂ FIR ਕਰਾਂਗੇ। ਜਿਹੜੀਆਂ ਪੁਰਾਣੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਕਿਉਂਕਿ ਉਹਦੇ ਆਲਰੇਡੀ ਇੱਕ ਮਤਾ ਪਿਆ ਹੋਇਆ ਜਿਹੜਾ ਅੰਡਰ ਗਵਰਨਮੈਂਟ ਦੇ ਕੰਸੀਡਰੇਸ਼ਨ ਆ, ਪਰ ਜਦੋਂ ਤੱਕ ਉਹ ਮਤਾ ਪਾਸ ਨਹੀਂ ਹੁੰਦਾ, ਉਦੋਂ ਤੱਕ ਕਿਸੇ ਨੂੰ ਕੋਈ ਇਖਤਿਆਰ ਨਹੀਂ ਹੈ ਨਵੀਂ ਦੁਕਾਨ ਬਣਾਉਣ ਦਾ।
MLA ਵੱਲੋਂ ਸੀਲ ਤੋੜੀ ਗਈ ਸੀ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ ਕਿ ਜਿਹੜੇ ਆਮ ਲੋਕਾਂ ਦੇ ਉੱਤੇ?
ਬਿਲਕੁਲ ਜੀ, ਮੇਰੇ ਸਟਾਫ ਵੱਲੋਂ ਜੋ ਰਿਪੋਰਟ ਆਏਗੀ ਉਸ ਹਿਸਾਬ ਨਾਲ ਅਸੀਂ ਕਾਰਵਾਈ
ਸਰ, ਇੱਕ ਜਗ੍ਹਾ, ਕਾਫੀ ਜਗ੍ਹਾ ਹਜੇ ਰਹਿੰਦੇ ਆ ਕੂੜੇ ਦੇ ਡੰਪ, ਉਹਨਾਂ ਨੂੰ ਕਦ ਤੱਕ ਕੀਤਾ ਜਾਏਗਾ?
ਮੈਂ ਤੁਹਾਨੂੰ ਦੱਸ ਰਿਹਾ ਕਿ ਇਹ 22 ਟੋਟਲ ਸਟੇਸ਼ਨ ਜਿਹੜੇ ਨੇ, ਇਹ 22 ਸਟੇਸ਼ਨ ਜਿਹੜੇ ਨੇ, ਇਹ ਜਿਹੜੀ ਇਹਦੀ ਡਿਲੀਵਰੀ ਹੋ ਰਹੀ ਹੈ ਮਸ਼ੀਨਰੀ ਦੀ, ਉਹ ਤਕਰੀਬਨ 31 ਮਾਰਚ ਤੱਕ ਸਾਡੀ ਸਾਰੀ, ਮੇਰੀ ਕੋਸ਼ਿਸ਼ ਹੈ ਕਿ ਫਰਵਰੀ ਦੇ ਮਹੀਨੇ 'ਚ ਹੀ ਖਤਮ ਕਰ
ਸਰ, ਤਾਜਪੁਰ ਰੋਡ ਤੇ ਇੱਕ ਮਿੰਨੀ ਬਾਈਪਾਸ ਤਿਆਰ ਹੋ ਰਿਹਾ ਦਿੱਲੀ ਵਾਂਗ, ਤੇ ਕਿਸ ਤਰ੍ਹਾਂ ਉਸ ਦੇ ਵਿੱਚ ਕੂੜਾ ਕਿਸ ਤਰ੍ਹਾਂ ਚੱਕਿਆ ਜਾਏਗਾ? ਕਿਉਂਕਿ ਦਿੱਲੀ ਤਾਂ ਚੱਕਿਆ ਜਾ ਰਿਹਾ ਵਾ ਬਾਈਪਾਸ 'ਚੋਂ, ਤੇ ਉੱਥੇ ਕਿੱਦਾਂ ਚੱਕਿਆ ਜਾਏਗਾ?
ਜਿਹੜਾ ਸਾਡਾ ਡੰਪ ਹੈ ਉੱਥੇ ਤਾਜਪੁਰ ਰੋਡ ਦਾ, ਜਿਹੜਾ ਤੁਸੀਂ ਕਹਿ ਰਹੇ ਹੋ ਡੰਪ, ਉੱਥੇ ਆਲਰੇਡੀ ਬਾਇਓ ਰੈਮੀਡੀਏਸ਼ਨ ਜਿਹੜੀ ਉਹ ਪੁਰਾਣੇ ਕੂੜੇ ਦੀ ਬਾਇਓ ਰੈਮੀਡੀਏਸ਼ਨ ਚੱਲ ਰਹੀ ਹੈ। ਨਵਾਂ ਕੂੜਾ ਜਿਹੜਾ ਉਹਦੀ ਬਾਇਓ ਰੈਮੀਡੀਏਸ਼ਨ ਜਿਹੜੀ ਆ ਉਹ ਇੱਕ ਹੋਰ ਪ੍ਰੋਜੈਕਟ ਜਿਹੜਾ ਸਾਡੇ ਕੋਲ 100 ਕਰੋੜ ਦੇ ਤਕਰੀਬਨ ਪ੍ਰੋਜੈਕਟ ਆ, ਉਹ ਵੀ ਇਨ ਪ੍ਰੋਸੈਸ ਹੈਗਾ ਔਰ ਉਹਦੀ ਟੈਂਡਰਿੰਗ ਵੀ ਛੇਤੀ ਸਟਾਰਟ ਹੋਣ ਵਾਲੀ ਹੈ। ਸੋ
ਇਸ ਟਰਮ ਦੇ ਵਿੱਚ ਕਲੀਅਰ ਹੋ ਜਾਏਗਾ?
ਅਸੀਂ ਸ਼ਹਿਰ ਦੇ ਵਿੱਚ ਕੂੜੇ ਦੇ ਲਈ, ਕੂੜੇ ਦੇ ਪ੍ਰਬੰਧਨ ਦੇ ਲਈ ਬੜੇ ਸਿੰਸੀਅਰ ਹਾਂ। ਮੈਂ ਕੱਲ੍ਹ ਹੀ ਦਿੱਲੀ ਇੱਕ ਮੀਟਿੰਗ ਅਸੀਂ ਕਰਕੇ ਆਏ ਹਾਂ, ਜਿਸ ਗਵਰਨਮੈਂਟ ਆਫ ਇੰਡੀਆ ਨੇ ਇੱਕ ਕੰਪੀਟੀਸ਼ਨ ਕਰਵਾਇਆ, ਜਿਹਦੇ ਵਿੱਚ ਸਿਟੀਜ਼ ਉਹਨਾਂ ਨੇ 18 ਸਿਟੀ ਚੂਜ਼ ਕਰਨੇ ਆ। ਸੋ ਹੋਪਫੁਲ ਆ ਕਿ ਸਾਡਾ ਸਿਟੀ ਵੀ ਉਹਦੇ ਚੂਜ਼ ਹੋਏਗਾ, ਜਿਹਨੂੰ centre government 50% funding centre government ਦੇਗੀ ਔਰ ਉਹਦਾ ਜਿਹੜਾ ਵੀ ਲੋਨ ਹੋਏਗਾ ਉਹਦੀ 50% ਅਮਾਉਂਟ ਦੀ ਕਿਸ਼ਤ ਜਿਹੜੀ ਉਹ ਸੈਂਟਰ ਗਵਰਨਮੈਂਟ ਪੇ ਕਰੇਗੀ ਔਰ ਬਾਕੀ 50% ਜਿਹੜੀ ਉਹ ਪੰਜਾਬ ਸਰਕਾਰ ਪੇ ਕਰੇਗੀ।
ਕਹਿ ਸਕਦੇ ਹੋ ਕਿ ਦਿੱਲੀ ਦੀ ਤਰਜ਼ ਵਾਂਗੂ ਜਿਵੇਂ ਦਿੱਲੀ ਦਾ ਬਾਈਪਾਸ ਕਲੀਅਰ ਹੋ ਰਿਹਾ ਹੁੰਦਾ, ਪੂਰਾ ਕੂੜਾ ਕਲੀਅਰ ਹੋ ਰਿਹਾ, ਉੱਦਾਂ ਹੀ ਲੁਧਿਆਣੇ ਸ਼ਹਿਰ ਦਾ ਵੀ
ਬਿਲਕੁਲ, ਮਿਊਨਿਸਪਲ ਸੋਲਿਡ ਵੇਸਟ ਰੂਲਸ ਵੀ ਉਹ ਕਹਿੰਦੇ ਨੇ, ਐਨਜੀਟੀ ਦੀ ਹਦਾਇਤਾਂ ਵੀ ਇਹੋ ਕਹਿੰਦੀਆਂ ਨੇ, ਇਹ ਕੂੜੇ ਨੂੰ ਬਾਇਓ ਰੈਮੀਡੀਏਟ ਕਰਕੇ ਅਸੀਂ ਉਸ ਥਾਂ ਨੂੰ ਬਿਲਕੁਲ ਸਾਫ਼ ਸੁਥਰਾ ਕਰ ਦੇਣਾ। ਔਰ ਉੱਥੇ ਮਾਡਰਨ ਪਲਾਂਟ ਜਿਹੜੇ ਅਸੀਂ ਉਹ ਅੱਗੇ ਜਿਹੜਾ ਸਾਡਾ ਅਗਲਾ ਪਲਾਨ ਇਹੋ ਹੀ ਹੈ ਕਿ ਅਗਲੇ 2 ਸਾਲਾਂ ਵਿੱਚ ਮਾਡਰਨ ਪਲਾਂਟ ਜਿਹੜੇ ਵੇਸਟ ਟੂ ਐਨਰਜੀ ਪਲਾਂਟ, ਤੁਹਾਡਾ ਕੰਪਰੈਸਡ ਬਾਇਓਗੈਸ ਪਲਾਂਟ ਔਰ ਇੱਕ ਵੱਡੀ material recovery facility, composting pad ਜਿਹੜੇ ਆ, ਇਹ ਚਾਰ ਵੱਡੀਆਂ ਚੀਜ਼ਾਂ ਬਣ ਗਈਆਂ ਤੇ ਸ਼ਹਿਰ ਦੇ ਵਿੱਚ ਕੂੜਾ ਜਿਹੜਾ ਅੱਜ ਦੀ ਡੇਟ 'ਚ ਕੀ ਆ, ਕੂੜਾ ਘਰਾਂ ਚੋਂ ਨਿਕਲ ਰਿਹਾ ਪਰ ਉਹ ਖਪਤ ਕਿਤੇ ਨਹੀਂ ਹੋ ਰਹੀ। ਅਸੀਂ ਇਕੱਠਾ ਕਰ ਰਹੇ ਹਾਂ ਜਾ ਕੇ ਜਮਾਲਪੁਰ ਡੰਪ ਸਾਈਟ ਉੱਤੇ। ਜਦੋਂ ਤੱਕ ਉੱਥੇ ਪ੍ਰੋਸੈਸਿੰਗ ਪਲਾਂਟ ਨਹੀਂ ਲੱਗੇਗਾ, ਉਦੋਂ ਤੱਕ ਹੱਲ ਕੋਈ ਨਹੀਂ ਹੈ। ਸ਼ਹਿਰ ਦੇ ਵਿੱਚ ਕੂੜਾ ਤੁਹਾਨੂੰ ਦਿਖੂਗਾ। ਹੁਣ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਵੀ ਲੋਕਾਂ ਨੂੰ ਕਿਹਾ ਵੀ ਆਪਣਾ ਕੂੜਾ ਜਿਹੜਾ ਰੈਗ ਪਿਕਰਸ ਨੂੰ ਦਿਓ। ਹੁਣ 50 ਰੁਪਇਆ ਜਿਹੜਾ ਉਹ ਰੈਗ ਪਿਕਰ ਚਾਰਜ ਕਰਦਾ ਪਰ ਘਰ ਤੋਂ ਮਹੀਨੇ ਦਾ। ਸੋ ਕਈ ਮੈਂ ਦੇਖਿਆ ਕਿ ਲੋਕੀ 50 ਰੁਪਏ ਦੇ ਕੇ ਵੀ ਰਾਜੀ ਨਹੀਂ, ਆਪਣਾ ਲਿਫਾਫਾ ਬੰਨ੍ਹਦੇ ਆ ਔਰ ਸੜਕ ਦੇ ਕੰਢੇ ਕਿਤੇ ਵੀ ਸੁੱਟ ਦਿੰਦੇ ਨੇ। ਸੋ ਉਹ ਚੀਜ਼ਾਂ ਸਾਨੂੰ ਵੀ ਆਪਣੇ ਐਜ਼ ਅ ਸਿਟੀਜ਼ਨ ਜਿਹੜਾ ਫਰਜ਼ ਨਿਭਾਉਣਾ ਚਾਹੀਦਾ। ਤੋ ਮੇਰੀ ਆਸ ਹੈ ਕਿ ਸ਼ਹਿਰ ਵਾਸੀ ਜਿਹੜੇ, Ludhiana ਇੱਕ ਮੈਨਚੈਸਟਰ ਆਫ ਈਸਟ ਕਿਹਾ ਜਾਂਦਾ, ਪੜ੍ਹੇ ਲਿਖੇ ਇੰਡਸਟਰੀਅਲਿਸਟ ਸ਼ਹਿਰਾਂ ਲੋਕਾਂ ਦਾ ਸ਼ਹਿਰ ਹੈ। ਸੋ ਔਰ ਐਂਟਰਪ੍ਰੀਨਿਓਰ ਨੇ ਸਾਰੇ ਇੱਥੇ। ਸੋ ਮੈਂ ਆਸ ਕਰਦਾ ਕਿ ਸ਼ਹਿਰ ਵਾਸੀ ਸਾਡੀ ਅਪੀਲ ਨੂੰ ਸਮਝਦੇ ਹੋਏ ਆਪਣੇ ਸ਼ਹਿਰ ਨੂੰ ਆਪ ਸਾਫ਼ ਸੁਥਰਾ
ਬਹੁਤ ਬਹੁਤ ਸ਼ੁਕਰੀਆ। ਤੇ ਆਓ ਵੀ ਤੁਹਾਨੂੰ ਅੱਗੇ ਦਿਖਾਉਂਦੇ ਹੈਗੇ ਕਿਸ ਪ੍ਰਕਾਰ ਦੇ ਨਾਲ ਇਸ ਨੂੰ ਜਿਹੜਾ ਵਾ ਕੰਪੈਕਟਰ ਨੂੰ ਸ਼ੁਰੂਆਤ ਕੀਤੀ ਗਈ ਹੈਗੀ ਹੈ। ਇਹ ਸਾਈਟ ਜਿਹੜੀ ਹੈ ਨਵੀਂ ਤਿਆਰ ਕੀਤੀ ਗਈ ਹੈ। ਲੁਧਿਆਣਾ ਸ਼ਹਿਰ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਈਟ ਹੈਗੀ ਹੈ ਇਹ ਬਿਲਕੁਲ ਹੁਣੇ ਟੋਟਲੀ ਨਵੀਂ ਸ਼ੁਰੂ ਕੀਤੀ ਗਈ ਹੈ। ਵੱਡੀ ਗੱਲ ਹੈ ਕਿ ਇਹਨੂੰ ਸਮਾਰਟ ਪੋਰਟੇਬਲ ਕੰਪੈਕਟਰ ਆਖਦੇ ਹੈਗੇ ਨੇ। ਇਹਦੇ ਸਮਾਰਟ ਚੀਜ਼ਾਂ ਐਵੇਂ ਨੇ, ਅਕਸਰ ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਇਹ ਸ਼ਹਿਰਾਂ ਦੇ ਵਿੱਚ ਇੱਦਾਂ ਦੀ ਚੀਜ਼ਾਂ ਬਣੀਆਂ ਹੁੰਦੀਆਂ ਸੀ, ਲੇਕਿਨ ਕੂੜਾ ਜਿਹੜਾ ਵਾ ਆਮ ਤੌਰ ਤੇ ਜਿਹੜਾ ਵਾ ਤੁਸੀਂ ਦੇਖ ਸਕਦੇ ਸੀ ਕਿ ਆਮ ਤੌਰ ਤੇ ਜਿਹੜਾ ਕੂੜਾ ਹੈਗਾ ਉਹ ਸਾਫ਼ ਤੌਰ ਤੇ ਨੀਚੇ ਹੀ ਜ਼ਮੀਨ ਤੇ ਹੀ ਪਿਆ ਹੋਇਆ ਨਜ਼ਰ ਆਉਂਦਾ ਸੀਗਾ ਤੇ ਨਜ਼ਰ ਆਉਂਦਾ ਸੀਗਾ, ਤੁਸੀਂ ਜੋ ਦੇਖਦੇ ਹੁੰਦੇ ਸੀਗੇ। ਲੇਕਿਨ ਜਿਹੜਾ ਕੰਪੈਕਟਰ ਤੁਸੀਂ ਦੇਖਦੇ ਹੋ, ਸਮਾਰਟ ਕੰਪੈਕਟਰ ਉਸ ਨੂੰ ਕਿਉਂ ਕਿਹਾ ਜਾਂਦਾ? ਤੁਸੀਂ ਦੇਖਦੇ ਹੋ ਕਿ ਇਹ ਸਾਰਾ ਇਲੈਕਟ੍ਰਿਕ ਹੈਗਾ ਵਾ। ਔਰ ਤੁਸੀਂ ਸੋਚ ਰਹੇ ਹੋ ਕਿ ਅਕਸਰ ਇਹ ਦੋ ਸਾਈਨ ਕਿਉਂ ਆਂਦੇ ਹੈਗੇ ਨੇ, ਇੱਕ ਗ੍ਰੀਨ ਦੀ ਗੱਲ ਕਰੀਏ ਤੇ ਇੱਕ ਗ੍ਰੀਨ ਕਲਰ ਦਾ ਹੈਗਾ, ਇੱਕ ਤੁਸੀਂ ਦੇਖ ਸਕਦੇ ਹੋ ਕਿ ਬਲੂ ਕਲਰ ਦਾ ਹੈਗਾ। ਹੁਣ ਤੁਸੀਂ ਦੇਖੋ ਤੇ ਸਟਾਰਟ ਕਰਨਗੇ ਤੇ ਇੱਥੇ ਸਾਫ਼ ਤੌਰ ਤੇ ਲਿਖਿਆ ਹੋਏਗਾ, ਹੈ ਨਾ, ਸਮਾਰਟ ਪੋਰਟੇਬਲ ਕੰਪੈਕਟਰ। ਇਹ ਦੇਖੋ, ਇਹਦੇ ਹਰ ਚੀਜ਼ ਜਿਹੜੀ ਹੈ ਤਰੀਕੇ ਨਾਲ ਦੱਸੀ ਜਾਂਦੀ ਹੈਗੀ ਕਿ ਸਾਈਕਲ ਸਟਾਰਟ ਕਿਸ ਤਰ੍ਹਾਂ ਕਰਨਾ ਹੈਗਾ, ਸਾਈਕਲ ਸਟਾਪ ਕਿਸ ਤਰ੍ਹਾਂ ਕਰਨਾ ਹੈਗਾ, ਮੈਨੂਅਲ ਕੰਟਰੋਲ ਕਿਸ ਤਰ੍ਹਾਂ ਕਰਨਾ ਹੈ, ਸੈਟਿੰਗ, ਹਰ ਚੀਜ਼ ਜਿਹੜੀ ਹੈ ਤੁਹਾਨੂੰ ਦਿਖਾਈ ਗਈ ਹੈਗੀ ਹੈ। ਅਤੇ ਹਾਂਜੀ, ਹਾਂਜੀ, ਹਾਂਜੀ।
ਸਾਈਕਲ ਇਹ ਹੈ ਜੀ।
ਦੇਖੋ, ਇਹ ਸਾਈਕਲ ਕਿਸ ਤਰ੍ਹਾਂ ਹੁੰਦਾ ਹੈ। ਇਹ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਜਿਹੜਾ ਵਾ ਕਿਸ ਪ੍ਰਕਾਰ ਦੇ ਨਾਲ ਸਾਈਕਲ ਹੋਏਗਾ, ਉਸ ਨੂੰ ਟੱਚ ਸਕਰੀਨ ਦੇ ਥਰੂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਹ ਸਾਈਕਲ ਆਉਣਾ ਸ਼ੁਰੂ ਹੋ ਗਿਆ। ਆਹ ਤੁਸੀਂ ਦੇਖ ਰਹੇ ਹੋ, ਇਹ ਤੁਸੀਂ ਸਕਰੀਨ ਤੇ ਜੋ ਦੇਖ ਰਹੇ ਹੋ, ਕੂੜਾ ਇਸ ਟਾਈਮ ਸਾਈਕਲ ਆਉਣਾ ਸ਼ੁਰੂ ਹੋ ਗਿਆ ਔਰ ਬਿਲਕੁਲ ਇਸ ਦੇ ਨੀਚੇ ਜਿਹੜਾ ਵਾ ਪਾਣੀ ਜਿਹੜਾ ਵਾ, ਇਸ ਤੋਂ ਬਾਅਦ ਤੁਸੀਂ ਦੇਖੋ ਕਿ ਇਹ ਜਿਹੜੀ ਪਾਈਪ ਤੁਸੀਂ ਦੇਖ ਰਹੇ ਹੋ, ਇਸ ਦੇ ਥਰੂ ਜਿਹੜਾ ਪਾਈਪ ਦੇ ਥਰੂ ਇਹ ਪਾਣੀ ਆ ਗਿਆ। ਇਹ ਦੇਖਿਆ ਤੁਸੀਂ, ਪਾਣੀ ਨਿਕਲਿਆ ਹੋਣਾ ਇਹਦੇ ਵਿੱਚੋਂ, ਕਿਉਂਕਿ ਹਲੇ ਇਹ ਖਾਲੀ ਹੈ ਤੇ ਪਾਣੀ ਇਸ ਤਰੀਕੇ ਨਾਲ ਕਾਫੀ ਮਾਤਰਾ ਦੇ ਵਿੱਚ ਆਏਗਾ। ਵੱਡੀ ਗੱਲ ਆ ਵੀ ਅਕਸਰ ਤੁਸੀਂ ਜਦੋਂ ਰੋਡਾਂ ਤੋਂ ਜਾ ਰਹੇ ਹੋ, ਤੁਹਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਲੱਗਦਾ ਹੋਵੇਗਾ, ਲੇਕਿਨ ਇਹਦੇ ਸਭ ਤੋਂ ਵੱਡੀ ਗੱਲ ਹੈ ਕਿ ਸਮਾਰਟ ਜਦੋਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਤਾਂ ਜਦੋਂ ਪਾਣੀ ਇਸ ਤੋਂ ਆਉਣਾ ਸ਼ੁਰੂ ਹੋਇਆ ਤੇ ਇਹਦੇ ਵਿੱਚ ਤਕਰੀਬਨ ਜਿਹੜਾ ਵਾ 8 ਤੋਂ 10 ਟਨ ਤੱਕ ਜਿਹੜਾ ਵਾ ਕਪੈਸਿਟੀ ਹੈਗੀ ਹੈ ਇਸ ਕੰਪੈਕਟ ਦੀ। ਤੇ 8 ਤੋਂ 10 ਟਨ ਜਦੋਂ ਇਹ ਕਪੈਸਿਟੀ ਕਰਦਾ ਹੈ ਤੇ ਗਿੱਲੇ ਕੂੜੇ ਦੀ, ਜੀ ਹਾਂ ਬਿਲਕੁਲ, ਇਹ ਗਿੱਲੇ ਕੂੜੇ ਦੀ ਕਰਦਾ ਹੈਗਾ ਕੰਪੈਕਟ, ਸਮਾਰਟ ਪੋਰਟੇਬਲ ਕੰਪੈਕਟ ਇਸ ਨੂੰ ਆਖਦੇ ਹੈਗੇ ਨੇ ਤੇ ਗਿੱਲੇ ਕੂੜੇ ਦੀ ਕਰਦਾ ਹੈ। ਤੇ ਹੁਣ ਇਸ ਦੀ ਸ਼ੁਰੂਆਤ ਹੋਈ ਹੈ, ਲੇਕਿਨ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦੇ ਨੂੰ ਕਲਿੱਕ ਕਰਨ ਤੇ ਇਹਦੇ ਜੋ ਪਾਣੀ ਨਿਕਲਿਆ ਤੇ ਉਸ ਤੋਂ ਬਾਅਦ ਇਸ ਦਾ ਜਦੋਂ ਇਹਦੇ ਚੋਂ ਪਾਣੀ ਕੱਢ ਦਿੱਤਾ ਜਾਂਦਾ ਹੈ ਤੇ ਤਕਰੀਬਨ ਤਕਰੀਬਨ ਤੁਸੀਂ ਕਹਿ ਸਕਦੇ ਹੋ ਕਿ ਤਕਰੀਬਨ ਇਹਦੇ ਵਿੱਚ 8 ਤੋਂ 10 ਟਨ ਦੀ ਜਗ੍ਹਾ ਹੁੰਦੀ ਹੈ, ਉਹ 15 ਤੋਂ 16 ਟਨ ਦੀ ਹੋ ਜਾਂਦੀ ਹੈਗੀ ਹੈ। ਸੋ ਆਓ ਹੁਣ ਤੁਹਾਨੂੰ ਜਗ੍ਹਾ ਹੋਰ ਦਿਖਾਉਂਦੇ ਹੈਗੇ ਕਿਸ ਪ੍ਰਕਾਰ ਦੇ ਨਾਲ ਇਸ ਨੂੰ ਉੱਪਰ ਚੱਕਿਆ ਜਾਂਦਾ ਹੈ। ਇਹ ਦੇਖੋ ਜੀ, ਇਹ ਕੂੜਾ ਆਇਆ ਗੱਡੀ ਦੇ ਵਿੱਚ ਤੇ ਉਸ ਤੋਂ ਬਾਅਦ ਇਹਨੂੰ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਸਾਰਾ ਕੂੜਾ ਇਹਦੇ ਵਿੱਚ ਜਾਏਗਾ ਕੰਪੈਕਟ ਦੇ ਵਿੱਚ। ਤੇ ਜਦੋਂ ਇਸ ਦੇ ਵਿੱਚ ਇਹ ਸਮਝ ਲਓ ਕਿ ਸ਼ਿਫਟ ਹੋ ਗਿਆ, ਇਸ ਦੇ ਵਿੱਚ ਸਾਰਾ ਕੂੜਾ ਇਸ ਤੋਂ ਬਾਅਦ ਇਹਦੇ ਵਿੱਚ ਆ ਗਿਆ। ਉਸ ਤੋਂ ਬਾਅਦ ਅਗਰ ਗੱਲ ਕਰੀਏ ਸਮਾਰਟ ਪੋਰਟੇਬਲ ਕੰਪੈਕਟਰ ਦੀ, ਤਾਂ ਦੇਖੋ ਇਹ ਸਮਝ ਲਓ ਕਿ ਕੂੜਾ, ਗਿੱਲਾ ਕੂੜਾ ਜਿਹੜਾ ਵਾ ਘਰਾਂ ਦਾ, ਉਹ ਇਹਦੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਜਿਹੜਾ ਵਾ ਸਿੱਧਾ ਸਿੱਧਾ ਜਾ ਕੇ ਇਹ ਜਿਹੜੀ ਤੁਹਾਨੂੰ ਪਾਈਪ ਦਿਖਾਈ ਸੀਗੀ, ਇਸ ਪਾਈਪ ਦੇ ਥਰੂ, ਜੀ ਹਾਂ, ਇਸ ਪਾਈਪ ਦੇ ਥਰੂ ਇਹ ਸਾਰਾ ਪਾਣੀ, ਗੰਦਾ ਪਾਣੀ ਕੂੜੇ ਵਾਲਾ ਇਹਦੇ ਵਿੱਚ ਚਲਾ ਜਾਏਗਾ। ਤੇ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਇਹਦੀ ਸਮਰੱਥਾ ਹੈਗੀ ਹੈ 8 ਤੋਂ 10 ਟਨ ਦੀ, ਜੀ ਹਾਂ, 8 ਤੋਂ 10 ਟਨ ਦੀ ਇਸਦੀ ਸਮਰੱਥਾ ਹੈਗੀ ਹੈ, ਉਹ ਬਾਅਦ ਵਿੱਚੋਂ 15 ਤੋਂ 16 ਟਨ ਦੀ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਕਿ ਇਸ ਕਰਕੇ ਇਹਨੂੰ ਸਮਾਰਟ ਕੰਪੈਕਟਰ ਕਿਹਾ ਗਿਆ ਹੈਗਾ। ਔਰ ਇਹਦੇ ਵਿੱਚ ਇੱਕ ਬਲੂ ਕਲਰ ਵੀ ਹੈ, ਕਿਉਂਕਿ ਆਪਾਂ ਚਰਚਾ ਸਿਰਫ ਅਸੀਂ ਗ੍ਰੀਨ ਦੀ ਕਰ ਰਹੇ ਹਾਂ। ਗ੍ਰੀਨ ਦੀ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜ਼ਿਆਦਾਤਰ ਗਿੱਲਾ ਕੂੜਾ ਹੁੰਦਾ ਹੈ, ਉਹ ਐਜ਼ it is ਗਿੱਲਾ ਚਲਾ ਜਾਂਦਾ ਸੀਗਾ, ਲੇਕਿਨ ਉਹਦੇ ਚ ਸੁੱਕ ਕੇ ਜਾਏਗਾ। ਉਸ ਤੋਂ ਬਾਅਦ ਬਲੂ ਕੰਪੈਕਟਰ ਹੈਗਾ। ਜਿਹੜਾ ਬਲੂ ਕੰਪੈਕਟਰ ਹੈਗਾ, ਇਹਨੂੰ ਕਿਹਾ ਜਾਂਦਾ ਕਿ ਸੁੱਕੇ ਕੂੜੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈਗਾ ਵੈ। ਤੇ ਇਹ ਬਲੂ ਕੰਪੈਕਟਰ ਜਿਹੜਾ ਸੁੱਕੇ ਕੂੜੇ ਵਾਸਤੇ ਇਸਤੇਮਾਲ ਕੀਤਾ ਜਾਂਦਾ, ਇਹ ਵੀ ਸਮਾਰਟ ਹੀ ਹੈ। ਹਰ ਕੰਮ ਇਹਦੇ ਵਿੱਚ ਜਿਹੜਾ ਸਮਾਰਟ ਜਿਹੜਾ ਕੰਪੈਕਟਰ ਨੇ, ਦੋਨੋਂ ਦੇ ਦੋਨੋਂ ਜਿਹੜੇ ਗ੍ਰੀਨ ਔਰ ਬਲੂ, ਵਰਕਿੰਗ ਹੈ, ਦੋਨੋਂ ਸੇਮ ਹੀ ਕਰਦੇ ਹੈਗੇ ਨੇ। ਭਾਵੇਂ ਗਿੱਲਾ ਇਹਦੇ 'ਚ ਵੀ ਜਾਏਗਾ ਤਾਂ ਉਹ ਐਜ਼ it is ਕਰ ਸਕਦਾ, ਲੇਕਿਨ ਫੈਸਿਲਿਟੀ ਇਹਦੇ ਵਿੱਚ ਵੀ ਹੈ। ਲੇਕਿਨ ਕਿਹਾ ਜਾਂਦਾ ਕਿ ਜਿੱਦਾਂ ਤੁਹਾਨੂੰ ਘਰ 'ਚ ਵੀ ਕਿਹਾ ਕਿ ਡਸਟਬਿਨ ਜਿਹੜੇ ਨੇ ਗ੍ਰੀਨ ਲਗਾਓ, ਬਲੂ ਲਗਾਓ, ਸੋ ਉਸ ਪ੍ਰਕਾਰ ਦੇ ਨਾਲ ਜਿਹੜਾ ਵਾ ਗ੍ਰੀਨ ਜਿਹੜਾ ਵਾ ਗਿੱਲੇ ਕੂੜੇ ਵਾਸਤੇ ਇਸਤੇਮਾਲ ਕੀਤਾ ਜਾਂਦਾ, ਤਾਂ ਕਿ ਇੱਥੋਂ ਜਿੰਨੇ ਵੀ ਸ਼ਿਫਟ ਇਸ ਤੋਂ ਬਾਅਦ ਲੱਗੇ, ਤੁਹਾਨੂੰ ਕਲੀਅਰ ਹੈ ਕਿ ਗ੍ਰੀਨ ਕੂੜਾ ਇਹਦੇ ਵਿੱਚ ਆ ਰਿਹਾ ਜਾਂ ਜਿਹੜਾ ਵੀ ਕੂੜਾ ਘਰਾਂ ਦਾ ਇੱਥੇ ਆ ਰਿਹਾ, ਮਹੱਲਿਆਂ 'ਚੋਂ ਆ ਰਿਹਾ, ਤਾਂ ਐਜ਼ it is green ਵਿੱਚ ਹੀ ਪਾਣਗੇ ਗਿੱਲੇ ਕੂੜੇ ਨੂੰ। ਤੇ ਨਾਲ ਹੀ ਨਾਲ ਇਹ ਨਾਲੀ ਦੇ ਥਰੂ ਜਿਹੜਾ ਵਾ, ਉਸ ਤੋਂ ਵੱਡੀ ਗੱਲ ਹੈ ਕਿ ਤੁਸੀਂ ਸੋਚੋਗੇ ਸਮੈਲ ਆਏਗੀ, ਇਹਦੇ ਵਿੱਚੋਂ ਸਮੈਲ ਵੀ ਨਹੀਂ ਆਉਂਦੀ ਕਿਉਂਕਿ ਕੂੜਾ ਹੈ, ਕਿਉਂਕਿ ਇਹਦੇ 'ਚ ਨਾ ਵਾਸ਼ ਕਰ ਦਿੱਤਾ ਜਾਂਦਾ ਪਾਣੀ ਦੇ ਨਾਲ।
ਇਹਦੇ ਵਿੱਚੋਂ ਬਿਲਕੁਲ ਵੀ ਸਮੈਲ ਨਹੀਂ ਆਉਂਦੀ ਕਿਉਂਕਿ ਇਹ ਵਾਸ਼ ਕਰ ਦਿੱਤਾ ਜਾਂਦਾ। ਵੱਡੀ ਗੱਲ ਹੈ ਵੈ, ਕਿਉਂਕਿ ਇਹ ਜੋ ਜਿੰਨਾ ਕੂੜਾ ਆਏਗਾ, ਪੂਰੇ ਪ੍ਰੈਸ਼ਰ ਦੇ ਨਾਲ ਇਸ ਨੂੰ ਸਾਫ਼ ਕਰ ਦਿੱਤਾ ਜਾਂਦਾ ਹੈਗਾ ਵਾ। ਉਸ ਤੋਂ ਬਾਅਦ ਇਹ ਸਮੈਲ ਆਣੀ ਵੀ ਟੋਟਲੀ ਬੰਦ ਹੋ ਜਾਂਦੀ। ਔਰ ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਫ਼ ਸੁਥਰੀ ਹੈ। ਨਹੀਂ ਤਾਂ ਆਮ ਦਿਨਾਂ 'ਚ ਤੁਸੀਂ ਕੁਝ ਸਾਲ ਪਹਿਲਾਂ ਦੇਖਿਆ ਹੋਵੇਗਾ ਕਿ ਇਹ ਇਹਨਾਂ ਡੰਬਾਂ ਦੇ ਵਿੱਚ ਹੀ ਜਿਹੜਾ ਵਾ ਕੂੜਾ ਆਮ ਤੌਰ ਤੇ ਦੇਖਣ ਨੂੰ ਮਿਲਦਾ ਸੀਗਾ। ਹਾਲੇ ਵੀ ਮੈਂ ਕਹਾਂਗਾ ਕਿ ਸ਼ਾਇਦ ਕੁਝ ਏਰੀਆ ਉੱਕਾ ਦੁੱਕਾ ਹੋਣਗੇ ਜਿੱਥੇ ਨਜ਼ਰ ਆਏਗਾ। ਸੋ ਇਸ ਪ੍ਰਕਾਰ ਦੇ ਜਿਹੜੇ ਨੇ ਚਾਰ ਜਿਹੜੇ ਡੰਪਰ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੈਗੇ ਨੇ। ਔਰ ਵੱਡੀ ਗੱਲ ਹੈ ਕਿ ਜਿਹੜੇ ਚੱਕੇ ਜਾਂਦੇ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਹੁੱਕ ਲੋਡਰ ਟਰੱਕ ਕਿਹਾ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਹੁੱਕ ਲੋਡਰ ਟਰੱਕ ਹੈ ਖੜਾ ਹੋਇਆ ਇਹ MCL ਦਾ। ਇਹ ਹੁੱਕ ਲੋਡਰ ਟਰੱਕ ਦੇ ਥਰੂ ਜਿਹੜਾ ਵਾ ਸਾਰਾ ਦਾ ਸਾਰਾ ਚੱਕਿਆ ਜਾਂਦਾ। ਔਰ ਦੂਸਰੀ ਗੱਲ ਤੁਸੀਂ ਦੇਖਦੇ ਹੋ ਕਿ ਸਮਾਰਟ ਅਗਰ ਇਹ ਸਾਈਟਸ ਤਿਆਰ ਕੀਤੀ ਗਈ ਹੈ ਕੰਪੈਕਟਰ ਦੀ, ਤਾਂ ਉਸ ਨੂੰ ਹੋਰ ਸਮਾਰਟ ਬਣਾਉਣ ਲਈ ਇਸ ਦੇ ਤੁਸੀਂ ਦੇਖਦੇ ਹੋ ਕਿ ਤਿੰਨ ਤਰ੍ਹਾਂ ਦੇ ਕਾਫੀ ਕੈਮਰੇਜ਼ ਵੀ ਇਹਦੇ ਉੱਪਰ ਲੱਗੇ ਹੋਏ ਨੇ, ਕਿਸ ਪ੍ਰਕਾਰ ਨਾਲ ਕੰਮ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ ਹੈਗਾ। ਹਰ ਤਰ੍ਹਾਂ ਦਾ ਕੈਮਰਾ ਜਿਹੜਾ ਇਹ ਸਮਾਰਟ ਅਪਲੋਡਰ ਦੇ ਥਰੂ ਲਗਾਇਆ ਗਿਆ ਹੈਗਾ। ਪਰ ਹੁਣੇ ਹੁਣੇ ਜਿਹੜਾ MLA ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਫਲਾਵਰਸ ਲਗਾ ਕੇ, ਪਲਾਂਟਸ ਲਗਾ ਕੇ ਇਸ ਦਾ ਨਵੀਨੀਕਰਨ ਹੋਰ ਸੋਹਣਾ ਕੀਤਾ ਜਾਏਗਾ। ਪਤਾ ਹੀ ਨਹੀਂ ਲੱਗੇਗਾ ਕਿ ਇੱਥੇ ਇਦਾਂ ਦਾ ਕੋਈ ਸਮਾਰਟ ਕੰਪੈਕਟਰ ਦੀ ਜਿਹੜੇ ਸਾਈਟ ਹੈਗੀ ਇੱਥੇ ਹੈਗੀ ਹੈ, ਨਹੀਂ ਹੈਗੀ। ਸੋ ਕੁੱਲ ਮਿਲਾ ਕੇ ਤੁਸੀਂ ਦੇਖਿਆ ਕਿ ਔਰ ਆਉਣ ਵਾਲੇ ਦਿਨਾਂ ਤੇ ਵੀ ਸਾਡੀ ਚਰਚਾ ਜਿਹੜੀ ਹੈ ਸੰਦੀਪ ਰਿਸ਼ੀ ਜੀ ਨਾਲ ਹੋਈ ਹੈ ਕਿ ਕਿਸ ਪ੍ਰਕਾਰ ਦੇ ਸ਼ਹਿਰਾਂ ਵਿੱਚ ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਬਹੁਤ ਸਾਰੇ ਇਸ਼ਤਿਹਾਰ ਲੱਗਦੇ ਨਜ਼ਰ ਆ ਰਹੇ ਹੈਗੇ ਨੇ, ਜਿਹੜੇ ਕਿ ਐਲੀਵੇਟਿਡ ਫਲਾਈਓਵਰ ਤੇ ਨਜ਼ਰ ਆ ਰਹੇ। ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਸਾਡੀ ਬਹੁਤ ਸਾਰੀ ਕੰਪਨੀਆਂ ਨਾਲ ਚਰਚਾ ਚੱਲ ਰਹੀ ਹੈਗੀ ਹੈ ਕਿ ਜਿਸ ਵਿੱਚ ਸਾਫ਼ ਤੌਰ ਤੇ ਜਿਹੜੇ ਆ ਉਹ ਫਲਾਈਓਵਰਸ ਦੇ ਨੀਚੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਮੈਸੇਜ ਦਿੱਤਾ ਹੋਇਆ ਪੇਂਟਿੰਗ ਤੁਹਾਨੂੰ ਨਜ਼ਰ ਆਏਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਐਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।